ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ ਜਿਹੜੀ ਬਿਹਾਰ ਤੋਂ ਆਈ ਆ। ਬੇਬੇ, ਜਦੋਂ ਦਾ ਉਹਦਾ ਕਤਲ ਹੋਇਆ, ਉਦੋਂ ਦਾ ਬੜਾ ਲੋਕ ਕਹਿ ਰਹੇ ਉਹਦਾ ਕਤਲ ਕਰਤਾ, ਤੁਹਾਡਾ ਕੀ ਕਹਿਣਾ?
ਜੇ ਉਹ ਸਮਝ ਜਾਂਦੀ, ਦੁਬਾਰਾ ਕਿਉਂ ਉਹਦੇ ਥੀਂ ਪਹੁੰਚਦਾ ਕੋਈ? ਸਮਝਾਉਣ ਤਾਂ ਤਾਂ ਜੇ ਬਾਹਰ ਚ ਬਹਿ ਕੇ ਕਰੇ। ਫਿਰਦੀ ਤਾਂ ਸਾਡੇ ਪੰਜਾਬ ਨੂੰ ਪੱਟਣ ਨੂੰ ਹੈ। ਉਹਨੇ ਤਾਂ ਸੋਧਾ ਲਾਤਾ, ਉਹ ਤਾਂ ਕਰਤਾ ਜਿਹੜਾ ਕੋ ਕਰਨਾ ਸੀ, ਨਾ ਮੰਨੀ।
ਗਰੀਬ ਸੀਗੀ, ਆ ਵੀਡੀਓਜ਼ ਪਾ ਕੇ ਆਪਣਾ ਘਰ ਚਲਾ ਰਹੀ ਸੀ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ? ਇਦਾਂ ਹੀ ਘਰ ਚੱਲਦੇ ਨੇ?
ਤਾਂ ਸੁੱਥਣ ਮੋਢੇ ਧਰ ਕੇ ਤੁਰ ਪੋ ਵੀ ਘਰ ਚਲਾਉਣੀ ਆ ਮੈਂ। ਗੰਦ ਫੈਲਾ ਕੇ ਗਰੀਬੀ ਦੂਰ ਹੋਊ? ਜੇ ਹੁਣ ਚ ਇੰਨੀ ਗਰੀਬੀ ਆ ਤਾਂ ਪੰਜਾਬ ਤੇ ਹੀ ਬੋਝ ਬਣਨਾ।
ਕਹਿੰਦੇ 4 ਲੱਖ ਫਾਲੋਅਰ ਸੀ, ਪਰ ਜਦੋਂ ਹੁਣ ਮੌਤ ਹੋਈ ਹੈ, ਸੰਸਕਾਰ ਤੇ ਤਿੰਨ ਜਣੇ ਸੀਗੇ ਉਹਦੇ।
ਨਾ ਫੇਰ ਫਾਲੋਅਰ ਮਰ ਗਏ, ਉਹ ਜਿਉਂਦੇ ਹੀ ਹੋਣਗੇ ਜਿਹੜੇ ਫਾਲੋਅਰ ਦਿੰਦੇ ਤੀ ਉਹਨੂੰ, ਉਹ ਸ਼ਾਬਾਸ਼ ਦਿੰਦੇ ਤੀ।
ਇਹਨਾਂ ਲੱਚਰਤਾ ਨੂੰ ਆਪਾਂ ਪੰਜਾਬ ਚੋਂ ਖਤਮ ਕਰਨਾ, ਸਾਡਾ ਸੱਭਿਆਚਾਰ ਕੀ ਸੀਗਾ ਤੇ ਅੱਜ ਕਈ ਉਹਨੂੰ ਸਪੋਰਟ ਕਰ ਰਹੇ ਨੇ।
ਪੰਜਾਬ 'ਚ ਤਾਂ ਜਿਹੜਾ ਜੰਮਦਾ, ਜਿਹੜਾ ਹੱਕ ਦੀ ਗੱਲ ਕਰਦਾ, ਉਹੀ ਗੈਂਗਸਟਰ ਬਣ ਜਾਂਦਾ। ਉਹ ਗੈਂਗਸਟਰ ਨਹੀਂ ਹੋਣਗੇ ਜਿਹੜੇ ਇਹਨਾਂ ਦੇ ਇਹ ਇੰਨੇ ਇੰਨੇ ਬਲਾਤਕਾਰ ਕਰਕੇ ਅੰਦਰ ਕਰਤੇ, ਜਾਬੜ ਦੇ 20ਵੀਂ 25ਵੀਂ ਪਰੋਲ ਤੇ ਆ ਗਏ।
ਮਾਤਾ ਜੀ, ਉਹ ਇੱਕ ਹੋਰ ਬੂਟਾ ਕਹਿੰਦਾ ਵੀ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਨੇ ਪਹਿਲਾਂ ਉਹਦਾ ਬਲਾਤਕਾਰ ਕੀਤਾ, ਫੇਰ ਉਹਨੂੰ ਮਾਰਿਆ।
ਇਹ ਸਿੰਘ ਨਹੀਂ ਕਰਦੇ ਹੁੰਦੇ ਬਲਾਤਕਾਰ। ਝੂਠਾ ਤਾਂ ਚਾਹੇ ਤੂੰ ਚੰਦ ਨੂੰ ਵੀ ਲਾ ਦੇ, ਤੂੰ ਤਾਂ ਉਹਨੂੰ ਵੀ ਲੱਗ ਜੂਗੀ।
ਤੇ ਇਹ ਲੱਚਰਤਾ ਫੈਲ ਰਹੀ ਆ ਤੇ ਇਹ ਬੱਚੀਆਂ ਛੋਟੀਆਂ ਤੇ ਕੀ ਅਸਰ ਪੈ ਰਿਹਾ?
ਜਦ ਉਹ ਕਹਿੰਦੀ ਆ ਮੈਂ ਕੀ ਬਣਦੀ ਆ, ਮਗਰ ਬੱਚੀਆਂ ਵੀ ਲੱਗ ਗਈਆਂ ਕਹਿਣ।
ਆਹ ਜਿਹੜੀਆਂ ਹੁਣ ਲੱਚਰਤਾ ਫੈਲਾ ਰਹੀਆਂ ਨੇ, ਇਹਨਾਂ ਨੂੰ ਕਿਵੇਂ ਰੋਕਿਆ ਜਾਵੇ?
ਬਾਈ ਇਹਨਾਂ ਦਾ ਆਪਾਂ ਤਾਂ ਕਹਿੰਦੇ ਇੱਕ ਨੇ ਸੋਧਾ ਲੱਗੇ 5-7 ਦਾ ਤਾਂ ਠੀਕ ਹੈ।
ਸੋਸ਼ਲ ਮੀਡੀਆ ਤੇ ਲੱਚਰਤਾ ਫੈਲਾਉਣ ਵਾਲੀ ਕੰਚਨ ਕੁਮਾਰੀ ਦਾ ਜਦੋਂ ਦਾ ਕਤਲ ਹੋਇਆ ਤਾਂ ਹੁਣ ਤੜਥੱਲੀ ਮੱਚੀ ਹੋਈ ਆ ਪੂਰੀ ਸੋਸ਼ਲ ਮੀਡੀਆ ਤੇ। ਗੱਲ ਕਰਾਂਗੇ ਕਿ ਪਹਿਲਾਂ ਦੀਆਂ ਮਾਵਾਂ ਕਿਵੇਂ ਆਪਣੀਆਂ ਧੀਆਂ ਨੂੰ ਰੱਖਦੀਆਂ ਸੀ, ਅੱਜ ਦਾ ਕਿਵੇਂ ਦਾ ਸਮਾਂ ਆ ਗਿਆ ਕਿ ਅੱਜ ਸੋਸ਼ਲ ਮੀਡੀਆ ਤੇ ਇਹ ਇਨਫਲੂਐਂਸਰ ਜਾਂ ਫਿਰ ਕਹਿ ਦਈਏ ਕਿ ਲੱਚਰਤਾ ਫੈਲਾਉਣ ਵਾਲੀਆਂ ਕੁੜੀਆਂ ਨੂੰ ਬੜਾ ਬੜਾਵਾ ਦਿੱਤਾ ਜਾ ਰਿਹਾ। ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਬੀਬੀ ਜਸਬੀਰ ਕੌਰ ਜੀ ਮੌਜੂਦ ਆ ਔਰ ਇਹ ਮਾਂ ਨੂੰ ਕੋਈ ਨਹੀਂ ਭੁੱਲ ਸਕਦਾ। ਪਹਿਲਾਂ ਕਿਸਾਨੀ ਅੰਦੋਲਨ ਵਿੱਚ ਸੰਘਰਸ਼ ਕੀਤਾ ਲਗਾਤਾਰ 13 ਮਹੀਨੇ, ਉਸ ਤੋਂ ਬਾਅਦ ਜਦੋਂ ਦਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਉਸ ਮੋਰਚੇ 'ਚ ਲਗਾਤਾਰ ਡਟੀ ਹੋਈ ਹੈ। ਕੋਈ ਵਿਰਲੀ ਗੈਰ ਹਾਜ਼ਰੀ ਹੋਏਗੀ, ਘਰ ਜਾਣਾ ਹੁੰਦਾ ਜਦੋਂ, ਨਹੀਂ ਤਾਂ ਮੋਰਚੇ 'ਚ ਹੀ ਡਟੇ ਹੋਏ ਨੇ। ਔਰ ਕੰਗਨਾ ਰਣੌਤ ਨੇ ਜਦੋਂ ਔਰਤਾਂ ਨੂੰ 100-100 ਦੇ ਕਿਹਾ ਸੀ ਕਿ 100-100 ਦੀ ਦਿਹਾੜੀ ਤੇ ਮੋਰਚੇ ਵਿੱਚ ਬਿਠਾਇਆ, ਤਾਂ ਮਾਤਾ ਹੀ ਸੀ ਜਿਨ੍ਹਾਂ ਨੇ ਕੰਗਨਾ ਰਣੌਤ ਨੂੰ ਵੀ ਮਾਤ ਪਾਈ ਸੀ। ਤੇ ਅੱਜ ਗੱਲ ਕਰਾਂਗੇ ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ, ਜਿਹੜੀ ਬਿਹਾਰ ਤੋਂ ਆਈ ਆ। ਬੇਬੇ, ਜਦੋਂ ਦਾ ਉਹਦਾ ਕਤਲ ਹੋਇਆ, ਉਦੋਂ ਦਾ ਬੜਾ ਲੋਕ ਕਹਿ ਰਹੇ ਉਹਦਾ ਕਤਲ ਕਰਤਾ, ਤੁਹਾਡਾ ਕੀ ਕਹਿਣਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜੀ ਇਹੋ ਜਿਹੀ ਗੱਲ ਚੱਕਣ ਲਈ ਇੱਥੇ ਪਹੁੰਚੇ ਹੋ, ਸੁਣਨ ਲਈ ਪਹੁੰਚੇ ਹੋ
ਜੀ,
ਤੁਹਾਡਾ ਧੰਨਵਾਦ ਕਰਦੀ ਹਾਂ। ਹੁਣ ਇਹੋ ਜਿਹੇ ਤਾਂ ਸੁਣਦੇ ਆ, ਵਿੱਚ ਸਲਾਉਂਦੇ ਨੇ, ਵਿੱਚ ਵਗਾਉਂਦੇ ਨੇ, ਜਾਣੀ ਸਾਡੇ ਦੇਖਣ ਦੀ, ਸਾਡੇ ਵਰਤਣ ਦੀ, ਸਾਡੇ ਸਮਝਣ ਦੀ ਗੱਲ ਇਹ ਹੈ ਵੀ ਜਿਹੜਾ ਇਸ ਵਕਤ ਦੁਨੀਆ ਤੇ ਬੱਚਿਆਂ ਨੂੰ ਇਹੋ ਜਿਹਾ ਕੁਝ ਸਿਖਾਇਆ ਜਾਂਦਾ, ਉਹ ਗਾਹਾਂ ਕੀ ਕਰਨਗੇ? ਗਾਹਾਂ ਸਾਡੇ ਭਾਗ ਕੌਰ ਹੋਣੀ ਕਿੱਥੋਂ ਜੰਮਣਗੀਆਂ? ਸਾਡੀਆਂ ਮਾਤਾ ਦੀ ਪਰਛਾਈ ਕਿੱਥੋਂ ਆਊਗੀ ਜਿਨ੍ਹਾਂ ਦੇ ਉੱਤੇ ਅੱਜੇ ਇਹੋ ਜਿਹਾ ਪਰਛਾਵਾਂ ਪਵੇ? ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤੇ ਉਹ ਮਾਵਾਂ ਨੂੰ ਆਪਦੇ ਬੱਚਿਆਂ ਨੂੰ ਆਪ ਸਾਂਭਣਾ ਚਾਹੀਦਾ। ਜੇ ਇੱਕ ਮਾੜਾ ਸਾਰੇ ਮਾੜੇ ਨਾ ਹੋ, ਸਮਝਾਓ ਆਪਦੇ ਬੱਚਿਆਂ ਨੂੰ, ਆਪ ਸਮਝਾਓ। ਸਮਾਂ ਬੱਚੇ ਬੱਚੇ ਦੇ ਹੱਥ 'ਚ ਫੋਨ ਫੜਾ ਤੇ ਗਾਹਾਂ ਤੇ ਗਾਹਾਂ ਸਿੱਖੀ ਜਾਓ, ਹਨਾ? ਇਹੋ ਜਿਹੀ ਲਿੱਚੜ ਗੱਲ ਹੁੰਦੀ ਆ, ਉਹ ਤਾਂ ਦਮ ਸਮਾਨ ਚੜ ਜਾਂਦੀ ਆ। ਕੋਈ ਸੂਰਮਗਤੀ ਕਰ ਦਵੇ, ਕੋਈ ਚੰਗੀ ਗੱਲ ਕਰ ਦਵੇ, ਉਹਨੂੰ ਜਦੇ ਦੱਬ ਲੈਂਦੇ ਨੇ ਪੈਰਾਂ ਥੱਲੇ, ਉਹਨੂੰ ਮੁੜ ਕੇ ਨਾਮ ਨਹੀਂ ਲੈਂਦੇ। ਹੁਣ ਇਹ ਏਡੀ ਗੱਲ ਫੈਲਾਈ ਹੈ, ਉਹ ਸਾਡਿਆਂ ਨੇ ਤਾਂ ਕਦੇ ਕੁਝ ਕਰਿਆ ਨਹੀਂ ਤੀ, ਹੁਣ ਇਹਨੇ ਆ ਕੇ ਕੀ ਕਰਤਾ? ਜਦ ਉਹਨੇ ਇੱਕ ਵਾਰ ਜਾ ਕੇ ਮਹਿਰੋਂ ਨੇ ਸਮਝਾਏ, ਹੱਥ ਬੰਨਿਆ, ਭੈਣ ਕਿਹਾ, ਹਨਾ, ਹੱਥ ਬੰਨੇ, ਮਾਂ ਪਿਓ ਸਮਝਾਉਂਦੇ ਹੁੰਦੇ ਨੇ, ਉਹਨੇ ਤੀਆ ਤਹੇਤੀ ਹੋ ਕੇ ਉਹਦੇ ਮੂਹਰੇ ਹੱਥ ਬੰਨੇ ਵੀ ਤੂੰ ਇਹ ਕੰਮ ਨਾ ਕਰ, ਬੱਚਿਆਂ ਤੇ ਬੁਰਾ ਅਸਰ ਪੈਂਦਾ। ਠੀਕ ਹੈ, ਕੋਈ ਮਾੜੀ ਗੱਲ ਤਾਂ ਕਹੀ ਨਹੀਂ ਜੇ ਉਹ ਸਮਝ ਜਾਂਦੀ, ਦੁਬਾਰਾ ਕਿਉਂ ਉਹਦੇ ਥਾਈਂ ਪਹੁੰਚਦਾ ਕੋਈ, ਹਨਾ?
ਜੀ।
ਜਾਂ ਉਹਦੇ ਜਾਣਦੇ ਸਮਝਾਉਂਦੇ, ਸਮਝਾਉਣ ਤਾਂ ਜੇ ਚ ਬਹਿ ਕੇ ਕਰੇ, ਫਿਰਦੀ ਤਾਂ ਸਾਡੇ ਪੰਜਾਬ ਨੂੰ ਪੱਟਣ ਨੂੰ ਹੈ। ਜਿਹੜੇ ਨਹੀਂ ਉਹ ਜੈਖਣ ਦੇ, ਜਿਨ੍ਹਾਂ ਨੇ ਅੱਜ ਬਣਨਾ ਕੁਛ, ਉਹ ਉਸੇ ਨੂੰ ਲਈ ਬੈਠੇ ਨੇ, ਉਸੇ ਤੇ ਧਿਆਨ ਲੱਗਿਆ ਹੋਇਆ। ਠੀਕ ਹੈ, ਜੇ ਹੁਣ ਇਹੋ ਜਿਹਾ ਕੁਛ ਹੋ ਗਿਆ ਭਾਈ, ਫੇਰ ਉਹਨੂੰ ਮੰਨੋ ਵੀ ਉਹਨੇ ਤਾਂ ਸੋਧਾ ਲਾਤਾ, ਉਹ ਤਾਂ ਕਰਤਾ ਜਿਹੜਾ ਕੋ ਕਰਨਾ ਤੀ, ਨਾ ਮੰਨੀ ਤੇ ਹੁਣ ਕਰੋ ਕੀ ਕਰਦੇ ਹੋ? ਹੁਣ ਉਹਦੇ ਬਾਅਦ ਕਿਉਂ ਪੈਂਦੇ ਹੋ ਬਾਈ? ਕੀ ਮਾੜਾ ਕਰਤਾ ਸਾਡੇ? ਉਹਨਾਂ ਨੇ ਤਾਂ ਕੁਛ ਕਰਿਆ ਨਹੀਂ। ਜਿਹੜੇ 30 30 32 35 35 ਸਾਲ ਤੋਂ ਅੰਦਰ ਬੈਠੇ ਨੇ, ਉਹਨਾਂ ਨੇ ਤਾਂ ਇਹੋ ਜਿਹਾ ਕੋਈ ਕਰਿਆ ਨਹੀਂ ਜਿਨ੍ਹਾਂ ਦੀ ਖਾਤਰ ਸਾਨੂੰ ਤੀਜਾ ਸਾਲ ਹੋ ਗਿਆ ਉਰੇ ਬੈਠਿਆਂ ਨੂੰ।
ਉਹਨਾਂ ਦੀ ਖਾਤਰ ਬੈਠੇ ਆ।
ਬੇਬੇ, ਇਹ ਵੀ ਕਹਿੰਦੇ ਆ ਕਿ ਉਹ ਤਾਂ ਗਰੀਬ ਸੀਗੀ, ਆ ਵੀਡੀਓਜ਼ ਪਾ ਕੇ ਆਪਣਾ ਘਰ ਚਲਾ ਰਹੀ ਸੀ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ? ਇਦਾਂ ਹੀ ਘਰ
ਮੋਢੇ ਧਰ ਕੇ ਤੁਰ ਪੋ ਵੀ ਘਰ ਚਲਾਉਣੀ ਆ ਮੈਂ।
ਹਾਂ
ਐਦੂ ਵੱਡਾ ਹੋਰ ਕੀ ਹੋਊਗਾ?
ਹਾਂ,
ਪਹਿਲਾਂ ਮੈਨੂੰ ਇਹ ਦੱਸੋ, ਇਹ ਘਰ ਚਲਾਉਣ ਹੁੰਦਾ? ਐਦੂ ਤਾਂ ਮੰਗਣ ਚੜ ਜਾਂਦੀ, ਉਹਨੂੰ ਉਹੀ ਦੇ ਦਿੰਦਾ ਅਗਲਾ, ਕੀ ਕਹਿੰਦੇ ਨੇ।
ਬਿਲਕੁਲ।
ਸਾਡਾ ਤਾਂ ਦੇਸ਼ ਇਹੋ ਜਿਹਾ ਉਹ ਹੈ ਦਾਨੀ, ਜੇ ਕਿਸੇ ਦੇ ਉਹੀ ਜਾ ਕੇ ਕਿ ਨਾ ਪੱਲਾ ਵਿਛਾ ਲੈਂਦੀ, ਉਹਨੂੰ ਉਹੀ ਮਾਲੋ ਮਾਲ ਕਰ ਦਿੰਦੇ ਆ।
ਹਾਂ, ਹੂੰ।
ਗੰਦ ਤਾਂ ਨਾ ਫੈਲਾਵੇ, ਗੰਦ ਫੈਲਾ ਕੇ ਗਰੀਬੀ ਦੂਰ ਹੋਊ? ਜੇ ਹੁਣ ਇੰਨੀ ਗਰੀਬੀ ਆ ਤਾਂ ਪੰਜਾਬ ਤੇ ਹੀ ਬੋਝ ਬਣਨਾ, ਪੰਜਾਬ ਦੀ ਜਵਾਨੀ ਪੱਟਣੀ ਹੈ? ਦੱਸੋ ਪਹਿਲਾਂ ਮੈਨੂੰ।
ਬੇਬੇ, ਪਹਿਲਾਂ ਤੁਹਾਨੂੰ ਪਤਾ ਸੀ ਇਹ ਕੰਚਨ ਕੁਮਾਰੀ ਬਾਰੇ?
ਨਾ ਨਾ ਨਾ,
ਤੁਸੀਂ ਤਾਂ ਜਦੋਂ ਦਾ ਇਹ ਕਤਲ ਹੋਇਆ ਉਦੋਂ ਦਾ ਪਤਾ ਲੱਗਾ ਤੁਹਾਨੂੰ ਵੀ?
ਆ ਹੁਣੇ 4 ਦਿਨ ਦਾ ਭੜਥੂ ਪਿਆ, ਬਾਹਲਾ ਤਾਂ ਹੋਇਆ ਨਹੀਂ।
ਹਾਂ, ਹੂੰ, ਬਿਲਕੁਲ।
ਮੈਂ ਤਾਂ ਕਦੇ ਭੁੱਲ ਕੇ ਨਾ ਮੈਂ ਇਹਦੀ ਅਸਲ ਵਿੱਚ ਵੀਡੀਓ ਦੇਖੀ ਹੈ, ਜਾਣੀ ਸੁਣਦੀ ਹਰੇਕ ਤੋਂ ਆ, ਹਰੇਕ ਦੀ ਜ਼ਬਾਨ ਤੇ ਕੰਚਨ ਕੁਮਾਰੀ ਉਹ ਚੜੀ ਵੀ ਹੈ, ਹਨਾ।
ਹੂੰ, ਹਾਂ
ਹਾਏ ਪਤਾ ਨਹੀਂ ਕਿੱਥੇ ਦੀ, ਕੋਈ ਦੀ ਕਹਿ ਦਿੰਦਾ, ਕੋਈ ਦੀ ਕਹਿ ਦਿੰਦਾ, ਕੋਈ ਕਿਤੇ ਦੀ ਕਹਿ ਦਿੰਦਾ।
ਹਾਂ। ਦੇਖ ਲਓ, ਕਹਿੰਦੇ 4 ਲੱਖ ਫਾਲੋਅਰ ਸੀ, ਪਰ ਜਦੋਂ ਹੁਣ ਮੌਤ ਹੋਈ ਹੈ, ਸੰਸਕਾਰ ਤੇ 3 ਜਣੇ ਸੀਗੇ ਉਹਦੇ।
ਨਾ ਫੇਰ ਫਾਲੋਅਰ ਮਰ ਗਏ, ਉਹ ਜਿਉਂਦੇ ਹੀ ਹੋਣਗੇ ਜਿਹੜੇ ਫਾਲੋਅਰ ਦਿੰਦੇ ਤੀ ਉਹਨੂੰ, ਉਹ ਸ਼ਾਬਾਸ਼ ਦਿੰਦੇ ਤੀ, ਉਹ ਹੁਣ ਕਿਤੇ ਮਰ ਗਏ।
ਹਾਂ ਹਾਂ ਹਾਂ, ਗਏ ਨਹੀਂ ਭੋਗ ਉਹਦੇ ਸੰਸਕਾਰ ਤੇ।
ਮੈਂ ਕਿਹੜਾ ਗਈਆਂ, ਜਾਣੀ ਸੁਣਦੇ ਹੀ ਆ ਭਾਈ, ਹਨਾ।
ਹਾਂ, ਮੈਂ ਕਿਹਾ ਜਿਹੜੇ 4 ਲੱਖ ਫਾਲੋਅਰ ਸੀ, ਫਿਰ ਉਹ ਨਾਲ ਸੰਸਕਾਰ ਤੇ ਕਿਉਂ ਨਹੀਂ ਗਏ ਉਹਦੇ?
ਉਹ ਜਾਣਦਾ ਤਾਂ ਜੇ ਕਰਤੂਤ ਚੰਗੀ ਕਰੀ ਹੋਵੇ, ਫਿਰ ਉਹਨਾਂ ਦਾ ਵੀ ਲੜ ਇਹੀ ਹੋਊ ਨਾ ਵੀ ਇਹ ਵੀ ਐਸੇ ਕੰਮ ਤੁਰੇ ਹੋਏ ਨੇ, ਹਨਾ, ਤਾਂ ਨਹੀਂ ਗਈ।
ਹਾਂ। ਬੇਬੇ, ਜਿਹੜੇ ਹੱਕ 'ਚ ਆ ਰਹੇ ਨੇ, ਇਹਨਾਂ ਲੱਚਰਤਾ ਨੂੰ ਆਪਾਂ ਪੰਜਾਬ 'ਚੋਂ ਖਤਮ ਕਰਨਾ, ਸਾਡਾ ਸੱਭਿਆਚਾਰ ਕੀ ਸੀਗਾ ਤੇ ਅੱਜ ਕਈ ਉਹਨੂੰ ਸਪੋਰਟ ਕਰ ਰਹੇ ਨੇ।
ਸਾਡੇ ਤਾਂ ਜਿੰਨੇ ਨੌਜਵਾਨ ਉੱਠਦੇ ਨੇ, ਜੇ ਪੰਜਾਬ ਨੂੰ ਸੰਭਾਲਣ ਦੀ ਗੱਲ ਕਰਦੇ ਨੇ, ਕੋਈ ਰਾਹਕਾਰ ਦੀ ਗੱਲ ਕਰਦੇ ਨੇ, ਉਹਨਾਂ ਨੂੰ ਕੋਈ ਨਾ ਕੋਈ ਦੋਸ਼ ਲਾ ਕੇ ਇਹਨਾਂ ਨੂੰ ਅੰਦਰ ਕਰਨ ਦਾ ਹੁੰਦਾ। ਥਾਂ ਥਾਂ ਤੇ ਜਵਾਨ ਚੱਕੇ ਗਏ, ਕੋਈ ਇਹੋ ਜਿਹਾ ਨਹੀਂ ਛੱਡਿਆ।
ਹੂੰ।
ਕੜੀਆਂ ਵਰਗੇ ਜਵਾਨ ਚੱਕੇ ਗਏ, ਜਿਹੜੇ ਐਡੇ ਸੁਲਝੇ ਵੇ ਤੀ, ਇੰਨੇ ਸੂਝਵਾਨ ਤੀ, ਉਹ ਚੱਕੇ ਗਏ। ਉਹਨਾਂ ਦਾ ਕੋਈ ਉਹ ਨਹੀਂ ਛੱਡਿਆ, ਹਨਾ। ਬੱਚਿਆਂ ਨੂੰ ਵੀ ਚੱਕਣ ਦੇ ਹੀ ਜਾਂਦੇ ਨੇ, ਹੋਰ ਦੱਸ ਕੀ ਕਰਨਗੇ? ਸਾਡੇ ਪੰਜਾਬ ਨੂੰ ਬਚਾਊ ਕੌਣ, ਜਾਂ ਸਾਡੀ ਜਵਾਨੀ ਨੂੰ ਪਹਿਲਾਂ ਹੀ ਸਾਂਭੀ ਜਾਂਦੇ ਨੇ।
ਪਹਿਲਾਂ ਕਿੱਦਾਂ ਦਾ ਸਮਾਂ ਸੀ ਬੇਬੇ ਕਿ ਮਾਤਾਵਾਂ ਆਪਣੀਆਂ ਧੀਆਂ ਨੂੰ ਕਿਵੇਂ ਰੱਖਦੀਆਂ ਸੀ, ਕਿੰਨੀ ਸ਼ਰਮ ਹਯਾ ਸੀਗੀ, ਮਤਲਬ ਪਿੰਡ ਦਾ ਕੋਈ ਬੰਦਾ ਵੀ ਦੇਖ ਲੈਂਦੇ ਸੀ ਆਪਾਂ ਕਿਤੇ ਜਾ ਰਹੇ ਆ ਨਾ, ਤੇ ਤਾਂ ਵੀ ਉਹਦੀ ਇੰਨੀ ਸ਼ਰਮ ਰੱਖਦੇ ਸੀ। ਤੇ ਅੱਜ ਇਹ ਕੀ ਹੋ ਰਿਹਾ, ਕਿੱਧਰ ਨੂੰ ਜਾ ਰਿਹਾ ਪੰਜਾਬ?
ਪਹਿਲਾਂ ਦੀ ਸੁਣਦੀ ਆ, ਸਾਡੇ ਵੇਲੇ ਤਾਂ ਨਾ ਜਿਹੜਾ ਵਿਆਹੁਣ ਆਉਂਦਾ ਸੀ ਉਹਨੂੰ ਵੀ ਨੀਤੀ ਦੇਖਣ ਦਿੰਦੀਆਂ।
ਹਾਂ।
ਹੁਣ ਚਲੇ ਜਾਂਦੇ ਨੇ, ਜੱਫੀਆਂ ਪਾਉਂਦੀਆਂ ਨੇ, ਮਗਰੋਂ ਗਾ ਦਿੰਦੇ ਨੇ ਜੀ ਬਲਾਤਕਾਰ ਹੋ ਗਿਆ। ਜਾਂ ਅਗਲੀ ਤੁਰੇ ਜਾਂਦੇ ਤੇ ਮੋਢੇ ਘਨੇੜੇ ਚੜੂਗੀ, ਫਿਰ ਅਗਲਾ ਵਾਗਸਦਾ ਨਹੀਂ ਉਹਨੂੰ ਤਾਂ ਊਂ ਵੀ ਅਗਲਾ ਕਹਿ ਦੂ ਇਹ ਸਾਲਾ ਇਹ ਮੋਢੇ ਚੱਕੀ ਜਾਂਦਾ, ਬਲਾਤਕਾਰ ਕੀਤਾ।
ਆ ਬੂਟਾ ਇੱਕ ਹੋਰ ਹੈਗਾ।
ਜਦਾਂ ਲਿਖ ਦਿੰਦੇ ਨੇ ਵੀ ਇਹਦਾ ਬਲਾਤਕਾਰ ਹੋ ਗਿਆ, ਬੰਦੇ ਦਾ ਕੋਈ ਨਹੀਂ ਮੁੱਲ ਹੈਗਾ।
ਹੂੰ ਹੂੰ।
ਮੈਂ ਕਿਹਾ ਹਰਜੀਤ ਨਿਹੰਗ ਵੀ ਕਹਿ ਰਹੇ ਆ ਕਿ ਅੰਮ੍ਰਿਤਪਾਲ ਮਹਿਰੋਂ ਗੈਂਗਸਟਰ ਆ, ਇਹਨਾਂ ਨੇ ਤਾਂ ਮਤਲਬ ਕਿ ਉਹਨੂੰ ਜਿਹੜਾ ਮਾਰਿਆ ਹੈਗਾ।
ਪੰਜਾਬ 'ਚ ਤਾਂ ਜਿਹੜਾ ਜੰਮਦਾ, ਜਿਹੜਾ ਹੱਕ ਦੀ ਗੱਲ ਕਰਦਾ, ਉਹੀ ਗੈਂਗਸਟਰ ਬਣ ਜਾਂਦਾ। ਉਹ ਗੈਂਗਸਟਰ ਨਹੀਂ ਹੋਣਗੇ ਜਿਹੜੇ ਇਹਨਾਂ ਦੇ ਇੰਨੇ ਇੰਨੇ ਬਲਾਤਕਾਰ ਕਰਕੇ ਅੰਦਰ ਕਰਤੇ, ਜਾਬੜ ਦੇ 20ਵੀਂ 25ਵੀਂ ਪਰੋਲ ਤੇ ਆ ਗਏ। ਪਹਿਲਾਂ ਇਹ ਸੋਚੋ ਪਹਿਲਾਂ।
ਹਾਂ, ਉਹ ਜਿਹੜਾ ਬੂਟਾ ਹੈਗਾ ਜਿਹਨੇ ਅੰਮ੍ਰਿਤਪਾਲ ਮਹਿਰੋਂ ਤੇ ਇਲਜ਼ਾਮ ਲਾਤਾ ਵੀ ਬਲਾਤਕਾਰ ਕੀਤਾ।
ਸਾਡੇ ਨੂੰ ਅੱਜ ਤੱਕ ਪਰੋਲ ਨਹੀਂ ਮਿਲੀ, ਸਾਡਿਆਂ ਨੂੰ ਅੱਜ ਤੱਕ ਪਰੋਲ ਨਹੀਂ ਮਿਲੀ।
ਹੂੰ
ਆ ਸੜਕਾਂ ਤੇ ਰੋਂਦੇ ਫਿਰਦੇ ਆ।
ਹੂੰ
ਉੱਥੇ ਲਾਇਆ ਤੀ ਕੀ ਕਹਿੰਦੇ ਨੇ, 7 ਸਾਲ ਹੋ ਗਏ ਉੱਥੇ ਲਾਏ ਨੂੰ ਧਰਨਾ, ਹਜੇ ਤੱਕ ਉਹ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਸਾਡੇ ਗੁਰੂ ਦੀ ਏਡੀ ਬੇਇੱਜ਼ਤੀ ਕੀਤੀ ਤੀ, ਸਾਡੇ ਅੰਗ ਖਿਲਾਰੇ ਤੀ, ਉਹਦਾ ਇਨਸਾਫ ਨਹੀਂ ਮਿਲਿਆ ਸਾਨੂੰ।
ਹੂੰ ਬਿਲਕੁਲ। ਹੂੰ
ਸਾਨੂੰ ਆਹ ਇਨਸਾਫ ਨਹੀਂ ਮਿਲਿਆ। ਮੈਨੂੰ ਐਂ ਦੱਸੋ ਵੀ ਇਹਨਾਂ ਤੋਂ ਹੋ ਕੀ ਗਿਆ? ਜਾਂ ਬੜੇ ਬਲਾ ਜੇ ਇਹਨਾਂ ਨੂੰ ਸੋਚਣ ਇਹ ਜਿਹੜੇ ਇੰਦਰਾ ਗਾਂਧੀ ਦਾ ਉਹਦੇ ਸੀਗੇ ਤੀ ਰਾਜੀਵ ਗਾਂਧੀ ਦੇ ਕਾਤਲ, ਉਹ ਛੱਡਤੇ ਹਨਾ।
ਹੂੰ
ਸਾਡੇ ਉੱਥੇ ਕਿਸਾਨਾਂ ਦੇ 7 ਬੰਦੇ ਮਾਰਤੇ ਤੀ, ਗੱਡੀ ਚੜਾ ਕੇ ਸਰੇਆਮ ਦੁਨੀਆ ਦੇਖਦੀ ਤੀ, ਦੈੜ ਕੇ ਮਾਰੀ।
ਹੂੰ।
ਉਹਨਾਂ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਉਹਨਾਂ ਨੂੰ ਸਮਾਂ ਇਨਾਮ ਚ ਪਾਰਲੀਮੈਂਟ ਚ ਪਹੁੰਚਾਤਾ।
ਤੇ ਇੱਥੇ ਇੱਕ ਔਰਤ ਦਾ ਕਤਲ ਹੋ ਗਿਆ ਤਾਂ ਰੌਲਾ ਪੈ ਗਿਆ ਹੁਣ ਇੰਨਾ।
ਇੱਥੇ ਇੱਕ ਇੰਨੀ ਕੁ ਗੱਲ ਹੁੰਦੀ ਆ, ਔਰਤ ਨੇ ਆਪਣੇ ਆਪ ਰੌਲਾ ਪਵਾਇਆ। ਰੌਲਾ ਕਿੱਦਾਂ ਲੋਕਾਂ ਨੇ ਪਾਇਆ, ਉਹਨੇ ਆਪਣੇ ਆਪ ਪਵਾਇਆ। ਜਾਂ ਥਾਪੀਆਂ ਲਾਉਂਦੀ ਹੈ, ਹੈ ਨੰਗ ਦਿਖਾਉਂਦੀ ਹੈ, ਉਹਨੇ ਆਪਣੇ ਆਪ ਉਹ ਹੋਇਆ, ਉਹਦਾ ਸਾਰਾ ਸਮਾਨ ਚੱਕਣਾ ਪਿਆ ਲੱਗਿਆ ਪਿਆ।
ਹੂੰ ਜੀ ਬਿਲਕੁਲ ਗਲਤ ਬੋਲਦੀ ਹੈ।
ਸਾਡੀ ਕੋਈ ਗੱਲ ਨਹੀਂ ਚੱਕਦਾ।
ਹੂੰ।
ਦੱਸੋ ਪਹਿਲਾਂ ਮੈਨੂੰ, ਜਿਹੜੇ ਸੱਤ ਮਾਰੇ ਤੀਏ, ਸਾਨੂੰ ਉਹਨਾਂ ਦਾ ਇਨਸਾਫ ਮਿਲ ਗਿਆ? ਜਿਹੜੇ ਜਾਂਦੇ ਨੇ ਉਹਨਾਂ ਨੂੰ ਸਮਾਂ ਐ ਠੋਕ ਦਿੰਦੇ ਨੇ ਵੀ ਇਹ ਅੱਤਵਾਦੀ ਨੇ।
ਮਾਤਾ ਜੀ, ਉਹ ਇੱਕ ਹੋਰ ਬੂਟਾ ਕਹਿੰਦਾ ਵੀ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਨੇ ਪਹਿਲਾਂ ਉਹਦਾ ਬਲਾਤਕਾਰ ਕੀਤਾ, ਫੇਰ ਉਹਨੂੰ ਮਾਰਿਆ।
ਉਹ ਬਲਾਤਕਾਰ ਤਾਂ ਭੁੱਲ ਕੇ ਨਹੀਂ ਕਰ ਸਕਦਾ। ਇਹ ਸਿੰਘ ਨਹੀਂ ਕਰਦੇ ਹੁੰਦੇ ਬਲਾਤਕਾਰ।
ਹਾਂ
ਝੂਠਾ ਤਾਂ ਚਾਹੇ ਤੂੰ ਚੰਦ ਨੂੰ ਵੀ ਲਾ ਦੇ ਤੂੰ ਤਾਂ ਉਹਨੂੰ ਵੀ ਲੱਗ ਜੂਗੀ।
ਹਾਂ ਬਿਲਕੁਲ।
ਸਹੁੰ ਨਹੀਂ ਆਪਾਂ ਖਾ ਸਕਦੇ, ਚੰਦ ਨੂੰ ਵੀ ਤੂੰ ਲੱਗ ਜੂਗੀ।
ਹੂੰ ਹੂੰ। ਹੁਣ ਜਿਹੜੀ ਪਹਿਲਾਂ ਹੀ ਮਤਲਬ ਕਿ ਇੰਨੀ ਲੱਚਰਤਾ ਫੈਲਾ ਰਹੀ ਸੀ, ਇੰਨਾ ਕੁਛ
ਬਲਾਤਕਾਰ ਤਾਂ ਕਰ ਬਾਈ, ਬਲਾਤਕਾਰ ਤਾਂ ਉਹ ਆਪ ਕਰਾਉਂਦੀ ਆ, ਸਮਾਂ ਮੁੰਡਿਆਂ ਦਾ ਬਲਾਤਕਾਰ ਕਰਦੀ ਆ, ਜਿਨ੍ਹਾਂ ਨੂੰ ਇੰਨੀਆਂ ਇੰਨੀਆਂ ਗੱਲਾਂ ਸਿਖਾਉਂਦੀ ਆ, ਤੂੰ ਉਹਦਾ ਬਲਾਤਕਾਰ ਕੌਣ ਕਰ ਦੂ ਬਾਈ, ਹਨਾ?
ਹਾਂ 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 ਬਿਲਕੁਲ
ਆ ਤੇਰੇ ਕੋਲ ਆ ਨਸ਼ਾ ਵੇਚਣ ਵਾਲੀ ਦਾ ਦੇਖ ਕੀ ਕੁਛ ਹੋਇਆ ਤੀ, ਹੈ ਮੁੜ ਕੇ ਫੇਰ ਪੈਰਾਂ ਥੱਲੇ ਦੱਬ ਲਈ ਗੱਲ।
ਹੁਣ ਹੂੰ ਜੀ।
ਉਹ ਜਿਹੜਾ ਮਾੜਾ ਬੰਦਾ ਦੇਖੋ, ਉਹ ਮਾੜਾ ਤਾਂ ਮਾੜਾ ਹੀ ਰਹੂ। ਜੇ ਮੈਂ ਮਾੜੀ ਆਂ, ਸਾਡੇ ਤਾਂ ਇਹੋ ਜਿਹੇ ਬੁੜੇ ਬੁੜੀਆਂ ਤੀ ਦਰੋਂ ਬਾਹਰ ਨਹੀਂ ਤੀ ਨਿਕਲਣ ਦਿੰਦੇ। ਜੇ ਨਿਕਲਦਾ ਕੁੜੀਏ ਸਿਰ ਢੱਕ ਪਹਿਲਾਂ, ਫੇਰ ਨਹੀਂ ਬਾਹਰ, ਹਨਾ?
ਪੰਜਾਬ ਦਾ ਵਿਰਸਾ।
ਪੰਜਾਬ ਦਾ ਵਿਰਸਾ ਇਹੋ ਜਿਹਾ, ਕਿਸੇ ਦੇ ਸਾਹਮਣੇ ਨੰਗੇ ਸਿਰ ਨਹੀਂ ਤੀ ਨਿਕਲਦੀਆਂ।
ਹਾਂ, ਤੇ ਜੇ ਕੋਈ ਇਹੋ ਜਿਹੀ ਕੋਈ ਗਲਤੀ ਵੀ ਹੋ ਜਾਣੀ ਤੇ ਫਿਰ ਬੇਬੇ ਕੀ ਕੀਤਾ ਜਾਂਦਾ ਸੀ ਉਹਨਾਂ ਨੂੰ?
ਸਾਡਾ ਤਾਂ ਕੀ ਕਹਿੰਦੇ ਨੇ, ਪੰਜਾਬ ਦੇ ਵਿੱਚ ਨਾ ਬਹੁਤ ਥਾਵੇਂ ਹੋਇਆ ਤੀ, ਹੁਣ ਤੁਹਾਨੂੰ ਫੋਲ ਕੇ ਕੀ ਦਿਖਾਵਾਂ, ਅੰਦਰੇ ਮਾਰ ਦਿੰਦੇ ਤੀ ਮਾਂ ਬਾਪ ਵੀ ਸਾਡੀ ਬੇਇੱਜ਼ਤੀ ਹੋਊਗੀ। ਕਿਸੇ ਨੇ ਤੂੰ ਤੇ ਨਹੀਂ ਤੀ ਲਾਉਂਦੇ ਵੀ ਉਹ ਫਲਾਣਾ ਬਲਾਤਕਾਰ ਕਰ ਗਿਆ, ਆਪਦੀ ਨੂੰ ਪਹਿਲਾਂ ਫੜਦੇ ਤੇ। ਕਿਤੇ ਸੁਣਿਆ ਤੀ ਹੁਣ ਜਿਵੇਂ ਹੁਣ ਕੁਛ ਹੁੰਦਾ ਹੈ, ਆਹ ਕੁਛ ਸੁਣਿਆ ਤੀ ਕਦੇ ਪੰਜਾਬ ਚ? ਅਸੀਂ ਤਾਂ ਸੁਣਿਆ ਨਹੀਂ, ਐਡੀ ਉਮਰ ਹੋ ਗਈ।
ਬੇਬੇ ਮੇਰੀ ਗੱਲ ਸੁਣੋ, ਜੇ ਇਹ ਲੱਚਰਤਾ ਫੈਲ ਰਹੀ ਆ ਤੇ ਇਹ ਬੱਚੀਆਂ ਛੋਟੀਆਂ ਤੇ ਕੀ ਅਸਰ ਪੈ ਰਿਹਾ? ਕਿ
ਛੋਟੀਆਂ ਤੇ ਅਸਰ ਉਹੀ ਪਊ ਜਿਹੜਾ ਆਪਾਂ ਪੜ੍ਹਾਵਾਂਗੇ। ਜਦ ਉਹ ਕਹਿੰਦੀ ਆ ਮੈਂ ਕੀ ਬਣਦੀ ਆ, ਮਗਰ ਬੱਚੀਆਂ ਵੀ ਲੱਗ ਗਈਆਂ ਕਹਿਣ। ਮੈਂ ਤਾਂ ਕਹਿ ਤੇ ਗੱਲ ਸੁਣ ਲਈ, ਬੱਚੀਆਂ ਵੀ ਔਕਣੇ ਬੋਲਣ ਲੱਗ ਗਈਆਂ।
ਜੀ।
ਬੱਚੀਆਂ ਤੇ ਇਹੀ ਅਸਰ ਪਊ ਵੀਰ, ਇਹੀ ਪਊਗਾ, ਹੋਰ ਨਹੀਂ ਪੈਂਦਾ ਕੋਈ, ਉਹਨਾਂ ਨੂੰ ਸਿੱਖਿਆ ਨਹੀਂ ਆਉਂਦੀ।
ਤੇ ਇਦਾਂ ਦੀਆਂ ਵੀਡੀਓਜ਼ ਵੀ ਹੁਣ ਬੇਬੇ ਜੇ ਅੰਮ੍ਰਿਤਪਾਲ ਮਹਿਰੋਂ ਨੇ ਜ਼ਿੰਮੇਵਾਰੀ ਚੁੱਕ ਲਈ ਹੈ ਹਨਾ, ਦੋ ਸਾਥੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ, ਫਿਰ ਵੀ ਉਹਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਦੇ ਪਰਿਵਾਰ ਨੂੰ ਵੀ ਅਰੈਸਟ ਕਰ ਲਿਆ, ਪਿਤਾ ਨੂੰ।
ਬਈ ਇਹਨਾਂ ਦੇ ਲੈ ਦੱਸ ਹੁਣ ਉਹਨਾਂ ਦੇ ਮੂਹਰੇ ਕੀ ਅੜਦਾ? ਉਹ ਤਾਂ ਦੂਰ ਦੂਰ ਥਾਈਂ ਪਹੁੰਚਣਗੇ। ਜਿਹੜਾ ਕੋਈ ਇਹਦੀ ਫੇਵਰ ਕਰੂਗਾ, ਮਾਤੜ ਵਰਗੀ ਨੇ ਸਰਾਹ ਤਾਂ ਉਹ ਮਾਤੜ ਥਾਈਂ ਵੀ ਪਹੁੰਚ ਸਕਦੇ ਨੇ, ਹਨਾ? ਜਦ ਇਹਨਾਂ ਦੀ ਸਰਕਾਰ ਇਹ ਗੁੰਡਿਆਂ ਦੀ ਹੈ, ਫਿਰ ਆਪਾਂ ਨੂੰ ਇਨਸਾਫ ਕਿੱਥੋਂ ਮਿਲੂਗਾ? ਮਹਿਰੋਂ ਸਾਹਿਬ ਕਿਤੇ ਕੱਲਾ ਨਹੀਂ ਹੈਗਾ ਤੇ ਕੱਲਾ ਇਹੋ ਜਿਹੇ ਜਵਾਨ ਕੀ ਕਹਿੰਦੇ ਨੇ, ਦੀਪ ਸਿੱਧੂ ਵਰਗੇ, ਤੇਰੇ ਆਦੇ ਵਰਗੇ, ਮੂਸੇ ਵਾਲੇ ਵਰਗੇ, ਕੋਈ ਵੀ ਹੈ, ਜਿੰਨੇ ਜਵਾਨ ਆਪਣੇ ਮਾਰੇ ਨੇ, ਕੋਈ ਹੈ ਬਿਨ ਦਾਗ ਮਾਰੇ ਨੇ, ਬਿਨ ਦਾਗ ਮਾਰੇ ਨੇ। ਨਹੀਂ ਮੈਨੂੰ ਕਸੂਰ ਕੱਢ ਕੇ ਦਿਖਾਓ ਉਹਨਾਂ ਦਾ ਕਸੂਰ ਕੀ ਸੀ। ਇਹਨਾਂ ਨੇ 100-100 ਤੂੰ ਲਾ ਕੇ ਮਾਰੇ ਨੇ। ਅੱਛਾ, ਹਜੇ ਵੀ ਧਰਤੀ ਰੋਂਦੀ ਹੈ ਜਿੱਥੋਂ ਚੀ ਲੰਘ ਗਏ।
ਹੁਣ
ਮੇਰੇ ਨਾਲ ਤਾਂ ਉੱਥੇ ਗੱਲਾਂ ਬਾਤਾਂ ਵੀ ਕਰਦੇ ਰਹੇ, ਮੇਰੇ ਤੋਂ ਫਿਰ ਗੱਲ ਨਹੀਂ ਹੁੰਦੀ ਤਾਂ ਐਵੇਂ ਗੱਲ ਛੇੜ ਲਈ।
ਜੀ ਬਿਲਕੁਲ।
ਅੱਛਾ, ਪੁੱਤ ਤਾਂ ਮੇਰੇ ਵੀ ਤਿੰਨ ਗਏ ਹੋਏ ਨੇ।
ਤੇ ਬੇਬੇ ਜਿਹੜੀਆਂ ਹੁਣ ਫੈਲਾ ਰਹੀਆਂ ਇਹਨਾਂ ਨੂੰ ਕੀ ਕਹੋਗੇ?
ਪਰ ਮੈਂ ਹੈਂ
ਆ ਜਿਹੜੀਆਂ ਹੁਣ ਲੱਚਰਤਾ ਫੈਲਾ ਰਹੀਆਂ ਨੇ ਇਹਨਾਂ ਨੂੰ ਕਿਵੇਂ ਰੋਕਿਆ ਜਾਵੇ?
ਬਾਈ ਇਹਨਾਂ ਦਾ ਆਪਾਂ ਤਾਂ ਕਹਿੰਦੇ ਇੱਕ ਨੇ ਸੋਧਾ ਲੱਗੇ 5-7 ਦਾ ਤਾਂ ਠੀਕ ਹੈ।
ਜੀ।
ਦੇਖੋ ਤਾਂ ਇਹ ਬੰਦ ਹੋਊ ਗੰਦ, ਨਹੀਂ ਤਾਂ ਸਾਡੇ ਬੱਚਿਆਂ ਦੀ ਆਸ ਨਹੀਂ ਵੀ ਬਚ ਜਾਣਗੇ।
ਤੇ ਕੀ ਮਾਂ-ਬਾਪ ਇਹਨਾਂ ਇਹੋ ਜਿਹੀਆਂ ਧੀਆਂ ਨੂੰ ਰੋਕਦੇ ਨਹੀਂ ਕਿ ਸਮਾਜ ਤਾਂ ਗੰਦਲਾ ਹੋ ਹੀ ਰਿਹਾ?
ਉਹ ਮਾਂ-ਬਾਪ ਵੀ ਉਹੋ ਜਿਹੇ ਹੀ ਹੋ ਜਾਂਦੇ ਨੇ, ਮਗਰ ਉਹਨਾਂ ਉਹ ਵੀ ਕਹਿੰਦੇ ਨੇ ਸਾਡੀ ਰੋਜੀ ਰੋਟੀ ਚੱਲਦੀ ਆ, ਸਾਡੀ ਕੁੜੀ ਕਮਾ ਕੇ ਲਿਆਉਂਦੀ ਆ, ਕਮਾਈ ਬਣਾ ਲਈ।
ਕਿ ਪੈਸੇ ਪਿੱਛੇ ਇੰਨੇ ਲੋਕ ਅੰਨੇ ਹੋ ਗਏ ਕਿ ਪੰਜਾਬ ਦਾ ਸੱਭਿਆਚਾਰ ਨਹੀਂ ਜੀ।
ਇੱਜ਼ਤ ਲਲਾਮ ਕਰਤੀ, ਇੱਜ਼ਤ ਲਲਾਮ ਕਰਤੀ। ਜਿਹੋ ਜਿਹਾ ਜਿਵੇਂ ਕਹਿੰਦੇ ਨੇ ਜੈਸਾ ਖਾਣਾ ਵੈਸਾ ਬਾਣਾ, ਉਹੋ ਜਿਹੇ ਹੀ ਹੋਣਗੇ ਮਨ।
ਜੈਸਾ ਅੰਨ ਤੈਸਾ ਮਨ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਵੀ ਇਹਦੇ ਵਿੱਚ ਕੋਈ ਦੋ ਰਾਹਾ ਨਹੀਂ ਹੈਗਾ।
ਜੀ, ਬਹੁਤ ਧੰਨਵਾਦ ਜੀ। ਸੋ ਮਾਤਾ ਜਿੱਥੇ ਗੱਲਾਂ ਕਰਦੇ ਨੇ, ਉੱਥੇ ਹੀ ਜਦੋਂ ਆਪਣੇ ਪੁੱਤਰਾਂ ਨੂੰ ਵੀ ਯਾਦ ਕਰਦੇ ਨੇ, ਕਿਉਂਕਿ ਦੀਪ ਸਿੱਧੂ ਮੂਸੇ ਵਾਲੇ ਜਿਹੜੇ ਕਿ ਮਾਰਿਆ ਤਾਂ ਉਹਨਾਂ ਨੂੰ ਯਾਦ ਕਰਕੇ ਵੀ ਮਾਤਾ ਭਾਵੁਕ ਹੋ ਜਾਂਦੇ ਨੇ। ਪਰ ਉਹ ਕਹਿੰਦੇ ਵੀ ਜਿਹੜੀ ਲੱਚਰਤਾ ਅੱਜ ਫੈਲ ਰਹੀ ਹੈ, ਜਿਸ ਕੰਚਨ ਕੁਮਾਰੀ ਦਾ ਕਤਲ ਕੀਤਾ ਗਿਆ ਤੇ ਉਹ ਕਰ ਕੀ ਰਹੀ ਸੀ? ਜੇ ਉਹਦੇ ਫਾਲੋਅਰ ਦੀ ਗੱਲ ਕਰਦੇ ਆ ਤਾਂ ਫਿਰ ਕਹਿੰਦੇ ਸੰਸਕਾਰ ਤੇ ਤਿੰਨ ਹੀ ਕਿਉਂ? ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਅੱਜ ਇਹ ਵੀ ਕਿਹਾ ਜਾ ਰਿਹਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਹਾ ਜਾ ਰਿਹਾ ਕਿ ਜਿਹੜੇ ਅੰਮ੍ਰਿਤਪਾਲ ਮਹਿਰੋਂ ਜੀ ਨੇ ਉਹ ਦੁਬਈ ਭੱਜ ਗਏ ਨੇ, ਉਹਨਾਂ ਨੇ 3 ਮਹੀਨੇ ਪਹਿਲਾਂ ਹੀ ਉਹਦੀ ਰੈਕੀ ਕੀਤੀ, ਫਿਰ ਉਹਦਾ ਕਤਲ ਕੀਤਾ ਗਿਆ ਕਿਉਂਕਿ ਅੰਮ੍ਰਿਤਪਾਲ ਮਹਿਰੋਂ ਉਸਦੀ ਗੱਡੀ ਦੇ ਵਿੱਚ ਸੀ। ਇਦਾਂ ਦੇ ਬਹੁਤ ਜਿਹੜੇ ਕਿ ਅੱਗੇ ਇਲਜ਼ਾਮ ਲਾਏ ਜਾ ਰਹੇ ਨੇ। ਸੋ ਆਉਣ ਵਾਲੇ ਸਮੇਂ 'ਚ ਦੇਖਾਂਗੇ ਕਿ ਕੀ ਸਿੱਟਾ ਨਿਕਲਦਾ। ਜੁੜੇ ਰਹੋ Ek Onkar Media ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।